ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਜਿਹੜਾ ਸਮਾਂ ਜਿਹੜਾ ਮਿਥਿਆ ਗਿਆ ਉਹ 5 ਜੂਨ ਹੀ ਜੋ ਕਿ ਅੱਜ 5 ਜੂਨ ਨੂੰ ਜਿਹੜੀ ਸਾਡੇ ਜਿਲ੍ਹਾ ਗੁਰਦਾਸਪੁਰ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਜਿਹੜਾ ਬਹੁਤ ਸ਼ੁਰੂ ਹੋ ਚੁੱਕਾ ਵਾ ਸੋ ਕਿਸਾਨ ਵੀਰੋ ਜੇਕਰ ਅਸੀਂ ਝੋਨੇ ਦੀ ਫਸਲ ਤੋਂ ਜਿਹੜਾ ਵੱਧ ਪੈਦਾਵਾਰ ਲੈਣੀ ਹੈ ਆਪਣੇ ਖੇਤੀ ਲਗਤਾਂ ਦੇ ਘਟਾਉਣੇ ਆ ਆ ਆਪਣੀ ਆਮਦਨ ਵਧਾਉਣੀ ਹੈ ਤਾਂ ਫਿਰਾਨੂੰ ਕੁਝ ਗੱਲਾਂ ਦਾ ਖਿਆਲ ਜੂ ਰੱਖਣਾ ਪਊਗਾ ਉਹਦੇ ਵਿੱਚ ਸਭ ਤੋਂ ਪਹਿਲਾਂ ਆ ਜਾਂਦਾ ਕਿ ਅਸੀਂ ਜਿਹੜੀ ਪਨੀਰੀ ਜਿਹੜੀ ਆ ਉਹ ਤੰਦਰੁਸਤ ਪੈਦਾ ਹੋਵੇ ਪਨੀਰੀ ਠੀਕ ਆ ਅੱਜ ਸਾਡੇ ਕੋਲ ਤਕਰੀਬਨ ਜਿਹੜੀ ਜੇ ਤੁਸੀਂ ਕੇ ਕੋਈ ਅਜੇ 5-6 ਦਿਨ ਬਾਅਦ ਲਾਉਣੀ ਆ ਤੇ ਇੱਕ ਜਿਹੜੀ ਆ ਜੇਕਰ ਅਸੀਂ ਯੂਰੀਆ ਜਿਹੜੀ ਆ ਉਹ 5 ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਉਹ ਪਾਤੀ ਜਾਵੇ ਤੁਹਾਡੀ ਜਿਹੜੀ ਜਿਹੜੀ ਬਿਨਦੀ ਜਿਹੜੀ ਵਧੀਆ ਹੋ ਜਾਊਗੀ ਦੂਜੀ ਗੱਲ ਆ ਜਾਂਦੀ ਆ ਕਿ ਲਵਾਈ ਲਵਾਈ ਸਮੇਂ ਜਿਹੜਾ ਸਾਨੂੰ ਜੜਾ ਵਾ ਲਵਾਈ ਤੋਂ ਪਹਿਲਾਂ ਖਾਦਾਂ ਪਾਉਣ ਦੀ ਗੱਲ ਹੁੰਦੀ ਆ ਉਹਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਬਲੋਸ ਫਾਰਚ ਕੀਤੀ ਜਾਂਦੀ ਆ ਕਿ ਜੇਕਰ ਅਸੀਂ ਕਣਕ ਜਾਂ ਆਲੂਆਂ ਦੇ ਵਿੱਚ ਜਾਂ ਹੋਰ ਫਸਲ ਜਿਹੜੀ ਹਾੜੀ ਦੀਆਂ ਫਸਲਾਂ ਬੀਜੀਆਂ ਸੀ ਉਹਦੇ ਵਿੱਚ ਫਾਸਫੋਰਸ ਡੀਏਪੀ ਪੂਰੀ ਪਾਈ ਆ ਤੇ ਫਿਰ ਉਹਨੂੰ ਚੋਨੇ ਦੀ ਲੋੜ ਨਹੀਂ ਆ ਕੋਨੇ ਵਿੱਚ ਪਾਉਣ ਦੀ ਲੋੜ ਨਹੀਂ ਹੈ ਤੇ ਉਹਦੀ ਬਜਾਏ ਅਸੀਂ ਪोटाश 20 ਕਿਲੋ ਤੇ ਜਿਹੜੀ ਜ਼ਿੰਕ ਸਲਫੇਟ ਜਿਹੜੀ ਆ ਉਹ ਪਾ ਲਈਏ ਤੇ ਉਹ ਜ਼ਿਆਦਾ ਬੈਨੀਫਿਟ ਹੋਊਗਾ ਕਿਉਂਕਿ ਅਸੀਂ ਸਿਫਾਰਸ਼ ਕੀਤੀ ਸੀ ਕਿ ਜੇ ਕਣਕ ਨੂੰ ਪਾਈ ਹੈ ਤੇ ਫਿਰ ਨੂੰ ਝੋਨੇ ਦੀ ਲੋੜ ਨਹੀਂ ਆ ਜਿਹੜੀ ਡੀਏਪੀ ਆ ਸੋ ਕਿਸਾਨ ਵੀਰੋ ਮੇਰੀ ਬੇਨਤੀ ਇਹ ਹੈ ਕਿ ਜੇ ਜਿਹੜੀ ਸਾਡੀ ਨੀਮ ਪਾੜਾ ਲੱਗਾ ਨੀਮ ਪਾੜੀ ਲੱਗਾ ਹੁਣ ਕਰਕੇ ਇੱਥੇ ਵੀ ਆ ਪोटाश ਦੀ ਜਿਹੜੀ ਘਾਟ ਆ ਇਹਦੇ ਵਿੱਚ ਘੱਟੋ-ਘੱਟ 20 ਕਿਲੋ ਤੇ ਵੱਧ ਤੋਂ ਵੱਧ ਅਸੀਂ 40 ਕਿਲੋ ਜਿਹੜੀ ਇੱਥੇ ਆ ਪਾ ਸਕਦੇ ਆ ਠੀਕ ਆ ਥੋੜੀ ਮਿੰਗੀ ਹੁਣ ਕਰਕੇ ਅਸੀਂ ਘੱਟੋ-ਘੱਟ ਸੋ ਇਸੇ ਤਰ੍ਹਾਂ ਜੇ ਜ਼ਿੰਕ ਸਲਫੇਟ ਦੀ ਗੱਲ ਕਰੀਏ ਤਾਂ ਜੇਕਰ ਹੀ 21% ਵਾਲੀ ਪਾ ਰਹੇ ਆ ਤੇ ਫਿਰ ਸਾਨੂੰ ਜਿਹੜੀ ਆ ਉਹ 25 ਕਿਲੋ ਆ ਜੇ 33% ਪਾਉਣੀ ਹੈ ਤੇ ਉਹ ਆਡੀ ਅੱਗੇ ਆ ਉਹ 16.5 ਕਿਲੋ ਇਹ ਜਿੰਨੀਆਂ ਵੀ ਯੂਰੀ ਤੋਂ ਇਲਾਵਾ ਇਹ ਜਿੰਨੀਆਂ ਵੀ ਖਾਤਾਂ ਨੇ ਹੀ ਲਵਾਈ ਤੋਂ ਪਹਿਲਾਂ ਹੀ ਪਾ ਦਲੀਆਂ ਨੇ ਜਿਹੜੀ ਯੂਰੀ ਵਾ ਉਹ 90 ਕਿਲੋ ਪ੍ਰਤੀ ਸਾਬ ਨਾਲ ਜਿਹੜੀ ਪ੍ਰਤੀ ਕਿਲੇ ਸਾਬ ਨਾਲ ਜਿਹੜੀ ਉਹ ਸਵਾਛ ਕੀਤੀ ਜਾਂਦੀ ਆ ਤੇ ਉਹਨੂੰ ਜਿਹੜਾ ਵਾ ਪਹਿਲੇ ਪਹਿਲਾਂ ਜਿਹੜੀ ਇਹ ਲਵਾਈ ਤੋਂ 7ਵੇਂ ਦਿਨ 21ਵੇਂ ਦਿਨ ਤੇ 42ਵੇਂ ਦਿਨ ਜੇਕਰ ਐਕਸਪੀਅਰ 126 ਲਈ ਆ ਤਾਂ ਉਹ 7ਵੇਂ ਦਿਨ 21ਵੇਂ ਦਿਨ ਤੇ 35ਵੇਂ ਦਿਨ ਹਾਂ ਪੀ 100 ਜਿਹੜੀ 28 ਵੈਰਾਈਟੀ ਆ ਉਹਨੂੰ ਆਪਾਂ ਜਿਹੜੀ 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 ਆ ਉਹ ਸਫਾਰਛੜੀ ਆ ਉਹ ਜਿਹੜੀ ਜਿਹੜੀ ਸਫਾਰਛੜੀ ਘਟ ਕੀਤੀ ਜਾਂਦੀ ਆ ਸੋ ਉਹਦੇ ਵਿੱਚ ਜਿਹੜੀ 67.5 ਕਿਲੋ ਜਿਹੜੀ ਆ ਉਹ ਤਿੰਨ ਹਿੱਸਿਆਂ ਵਿੱਚ ਪਾ ਕੇ ਤਿੰਨੇ ਹਿੱਸੇ ਵੰਡ ਕੇ ਉਹਨੂੰ ਆਪਾਂ ਕਰ ਦਿੱਤ ਕਹੇ ਆ ਇਸੇ ਤਰ੍ਹਾਂ ਜੇਕਰ ਤੁਸੀਂ ਹਰੀ ਖਾਦ ਕੀਤੀ ਆ ਹਰੀ ਖਾਦ ਕੀਤੀ ਆ ਜਾਂ 6 ਟਨ ਅਹੀਂ ਰੂੜੀ ਪਾਈ ਆ ਤੇ ਫਿਰ ਇਹ 25 ਕਿਲੋ ਪ੍ਰਤੀ ਕਿਲੋ ਹਿਸਾਬ ਨਾਲ ਯੂਰੀਆ ਪਾ ਕਟਾ ਲਾਂਗੇ ਸੋ ਇਹ ਜਿਹੜੀਆਂ ਕਰਕੇ ਜਿਹੜੀ ਆਪਾਂ ਕਰ ਸਕਦੇ ਹੁਣ ਜਿੱਜੀ ਗੱਲ ਆਈਂਦੀ ਪਟਾਈ ਅ ਨੀਦੀ ਦੀ ਪਟਾਈ ਕਰਨੀ ਪਨੀਰੀ ਦੀ ਪਟਾਈ ਕਰ ਲਓ ਪਹਿਲਾਂ ਦੋ ਤਰੀਕੇ ਵਰਤਦੇ ਆ ਆਮ ਕਰਕੇ ਲੇਬਰ ਜਿਹੜੀ ਆ ਤੋਂ ਮੇਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਦੋਂ ਪਟਾਈ ਸਮੇਂ ਆਪਣੀ ਲੇਬਰ ਨੂੰ ਜ਼ਰੂਰ ਹਦਾਇਤ ਕਰਦਨ ਵੀ ਸੁੱਕੇ ਦੇ ਵਿੱਚ ਪਟਾਈ ਨਾ ਕਰਨ ਸੁੱਕੇ ਦੇ ਵਿੱਚ ਜਦੋਂ ਪਟਾਈ ਕਰਦੇ ਆ ਤੇ ਉਹਦੀ ਜਿਹੜਾ ਜਿਹੜੀ ਟੁੱਟ ਜਾਂਦੀਆਂ ਨੇ ਉਹ ਜ਼ਖਮੀ ਹੋ ਜਾਂਦੀਆਂ ਨੇ ਉਣਕੇ ਸਾਡੇ ਬੂਟੇ ਜਿਹੜੇ ਆ ਉਹ ਮਰਦੇ ਆ ਤੇ ਗੈਪ ਰਹਿ ਜਾਂਦੇ ਆ ਤੇ ਵਿਰਲੇ ਹੋ ਜਾਂਦੇ ਆ ਫਿਰ ਜਿਹੜਾ ਸਾਡੇ ਝਾੜ ਜਿਹੜਾ ਉਹ ਘਟ ਜਾਂਦਾ ਤੋਂ ਉਹਦੀ ਬਜਾਏ ਅਸੀਂ ਉਹਨੂੰ ਇਹ ਹਦਾਇਤ ਕਰੀਏ ਕਿ ਜਿਹੜੀ ਪਾਣੀ ਦਾ ਆ ਕੇ ਜਿਹੜੀ ਆ ਉਹ ਪਨੀਰੀ ਦੀ ਪਟਣ ਪਨੀਰੀ ਪਨ ਪਨੀਰੀ ਪੁੱਟਣ ਦੇ ਨਾਲ ਪਾਣੀ ਲਾ ਕੇ ਪਨੀਰੀ ਪੁੱਟਣ ਦੇ ਨਾਲ ਜਿਹੜਾ ਸਾਡੇ ਜਿਹੜੀਆਂ ਜੜਾਂ ਜੜੀਆਂ ਨੇ ਪੂਰੀਆਂ ਬਾਹਰ ਆਉਣਗੀਆਂ ਮੇਰੇ ਖਿਆਲ ਜਿੱਦਿ ਜਦੋਂ ਸਾਡੀ ਪੰਜਾਬੀ ਲੇਬਰ ਲਾਉਂਦੀ ਸੀ ਸਾਰੀ ਝੋਨਾ ਲਾਉਂਦੀ ਸੀ ਪਿਛਲੇ ਸਮੇਂ ਦੌਰਾਨ ਤੇ ਉਹ ਪਨੀਰੀ ਪੁੱਟ ਕੇ ਤੇ ਲਤਾਂ ਦੇ ਉੱਤੇ ਮਾਰਕੀਟ ਆ ਉਹ ਧੁੰਦੀ ਨੂੰ ਸਾਫ਼ ਕਰਦੀ ਹੁੰਦੀ ਸੀ ਤੇ ਉਹ ਉਹ ਜਦੋਂ ਲੇ ਜਦੋਂ ਮਾਈਗਰੇਟਡ ਲੇਬਰ ਦੇ ਹੁੰਦਿਆਂ ਨਾਲੇ ਸਾਡਾ ਜਿਹੜਾ ਉਹ ਬਿਲਕੁਲ ਚੱਲਣ ਖਤਮ ਹੋ ਗਿਆ ਤੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਹ ਦੋ ਤਿੰਨ ਗੱਲਾਂ ਇਹਨਾਂ ਨੇ ਖਿਆਲ ਰੱਖੋ ਇੱਕ ਤਾਂ ਜਿਹੜੀ ਖਾ ਜਿਹੜੀ ਹੈ ਉਹ ਪਹਿਲਾਂ ਪਾ ਲਈਏ ਜਿਹੜੀ ਫਾਸਫੋਰਸ ਪ ਆ ਜਿਹੜੀ ਤੁਹਾਡੀ ਹੈਗੀ ਆ ਆਪਣੀ ਪਟਾਈ ਜਦੋਂ ਕਰਨੀ ਹੈ ਤਾਂ ਉਹ ਆਪਾਂ ਜਿਹੜੀ ਉਹ ਗਿੱਲੇ ਵਿੱਚ ਕਰੀਏ ਸੁੱਕੇ ਸੁੱਕੇ ਵਿੱਚ ਨਾ ਕਰੀਏ ਹਾਂ ਦੂਜੀ ਗੱਲ ਆਉਂਦੀ ਹੈ ਕਿ ਜਿਹੜੀ ਲਵਾਈ ਸਮੇ ਜਿਹੜੀ ਆ ਬੂਟਿਆਂ ਦੀ ਗਿਣਤੀ ਜਿਹੜੀ ਆ ਉਹ ਬਹੁਤ ਜ਼ਰੂਰੀ ਪੂਰੇ ਕਰਨੀ ਬਹੁਤ ਜ਼ਰੂਰੀ ਆ ਕਿਉਂਕਿ ਆਮ ਕਰਕੇ ਜਿਹੜੇ ਜਦੋਂ ਆਪਾਂ ਖੇਤ ਵਿੱਚ ਜਦੋਂ ਲਵਾਈ ਤੋਂ ਬਾਅਦ ਜਦੋਂ ਆਪਾਂ ਚੈੱਕ ਕਰਦੇ ਆ ਤੇ 15 16 17 ਬੂਟੇ ਇਹਨੇ ਖੁੱਲੇ ਵਰਗ ਮੀਟਰ ਦੇ ਵਿੱਚ ਇਹ ਇਹਦੇ ਵਿੱਚ ਜਿਹੜੀ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਚਲੋ 32 ਬੂਟੇ ਡੜੇ ਆ ਉਹ 1 ਵਰਗ ਮੀਟਰ ਵਿੱਚ ਹੋਣ ਚਲੋ ਜੇ 32 ਬੂਟੇ ਨਹੀਂ ਵੀ ਲੱਗਦੇ ਤਾਂ ਸਾਡੇ 25 ਬੂਟੇ ਜਰੂਰ ਡੜੇ 1 ਵਰਗ ਮੀਟਰ ਵਿੱਚ ਹੋਣ ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪਣੀ ਲੇਬਰ ਨੂੰ ਜਿਹੜੀ ਹਦਾਇਤ ਕਰਨ ਵੀ ਇਹਦੀ ਜਿਹੜੀ ਕੋੜੀ ਸੰਗਣੀ ਲਾਉਣ ਕਿਉਂਕਿ ਜਿੰਨੇ ਬੂਟੇ ਹੋਣਗੇ ਪੈਦਾਵਾਰੀ ਤਾਂ ਹੀ ਵਧੂਗੀ ਤੋਂ ਉਹ ਆਪਾਂ ਰੈਂਡਮਲੀ ਆਪਾਂ ਚੈੱਕ ਕਰ ਸਕਦੇ ਆ ਇੱਕ ਚੌਕੜਾ ਜਿਹੜਾ ਵਰਗ ਮੀਟਰ ਜਿਹੜਾ ਵਾ ਉਹ ਬਣਾ ਕੇ ਮੀਟਰ-ਮੀਟਰ ਦਾ ਤੋਂ ਕਿਤੇ ਵੀ ਸੁੱਟ ਕੇ ਦੇਖ ਲਓ ਵੀ ਉਹਨਾਂ ਨਾਲ ਗੱਲ ਕਰ ਲਓ ਵੀ ਜੇ ਆਪਾਂ 4-5000 ਰੁਪਏ ਦੇ ਤੇ ਜਿਹ ਆਪਾਂ ਵਿੱਚ ਵਿੱਚ ਸੁੱਟ ਕੇ ਉਹਨੂੰ ਕਿਤੇ ਕਿਤੇ ਸੁੱਟ ਕੇ ਆਪਾਂ ਦੇਖ ਲਈਏ ਕਿ ਕਿੰਨੇ ਕ ਬੂਟੇ ਲੱਗੇ ਆ ਉਸ ਹਿਸਾਬ ਨਾਲ ਉਹਨੂੰ ਉਹਦੀ ਜਿਹੜੀ ਆ ਉਹ ਲੀਵਰ ਫਿਕਸ ਕਰ ਲੋ ਜੇ ਘੱਟ ਲੈ ਕੇ ਤੁਰੂ ਘੱਟ ਬੂਟੇ ਪੈਸੇ ਦੇ ਦਿਓ ਜੇ ਪੂਰੇ ਦੋਗ ਦੇਣ ਪੂਰੇ ਪੈਸੇ ਦਿਓ ਸੋ ਇਹਨਾਂ ਗੱਲਾਂ ਦਾ ਖਿਆਲ ਰੱਖ ਕੇ ਅਸੀਂ ਜਿਹੜੀ ਆਪਣੀ ਪੈਦਾਵਾਰ ਜਿਹੜੀ ਆ ਉਹ ਲੈ ਸਕਦੇ ਆ ਸਾਰਿਆਂ ਨੂੰ ਆਪਣਾ ਮੈਂ ਸ਼ੁਭ ਕਾਮਨਾ ਦਿੰਦਾ ਹਾਂ ਤੁਹਾਡੀ ਜਿਹੜੀ ਆ ਫਸਲ ਵਧੀਆ ਹੋਵੇ ਫਸਲ ਵਧੀਆ ਹੋਵੇ ਪਰਮਾਤਮਾ ਤੁਹਾਡੀ ਸਫਲ ਫਸਲ ਵਧੀਆ ਕਰੇ ਕੋਈ ਬਿਮਾਰੀ ਕੀੜਾ ਨਾ ਲੱਗੇ ਫਿਰ ਵੀ ਜੇਕਰ ਕੋਈ ਪ੍ਰੋਬਲਮ ਹੁੰਦੀ ਹੈ ਤੇ ਸਾਡੇ ਖੇਤੀਬਾੜੀ ਦੇ ਮਾਹਰ ਨੇ ਉਹਨਾਂ ਤੋਂ ਪੁੱਛੇ ਬਗੈਰ ਜਿਹੜਾ ਵਾ ਉਹ ਕੋਈ ਜਿਹੜੀ ਆਪਣੀ ਕੀਟਨਾਸ਼ਕ ਜਾਂ ਹੋਰ ਦਵਾਈ ਨਿ ਵਰਤਨੀ ਕਿਸੇ ਵੀ ਦੁਕਾਨਦਾਰ ਦੇ ਕਿਸੇ ਵੀ ਆਂਡੀ ਗੁੰਡੀ ਦੁਕਾਨਦਾਰ ਆਪਣੀ ਕਹਣੀ ਦੂਜੀ ਗੱਲ ਇਹ ਕਿ ਜਦੋਂ ਆਪਾਂ ਦੁਕਾਨਦਾਰ ਤੋਂ ਕੋਈ ਚੀਜ਼ ਖਰੀਦਦੇ ਆ ਤੇ ਬਿੱਲ ਜ਼ਰੂਰ ਲਓ ਆ ਜਿਹੜੇ ਤੁਹਾਡੇ ਪਿੰਡਾਂ ਦੇ ਵਿੱਚ ਆਮ ਕਰਕੇ ਆਉਂਦੇ ਨੇ ਫਿਰਦੇ ਤੁਰਦੇ ਹੁੰਦੇ ਨੇ ਉਹਨਾਂ ਕੋਲ ਦਵਾਈ ਨਾ ਦਿਓ ਕੋਈ ਵੀ ਸਿਖਤੀ ਸਮਗਰੀ ਨਾ ਦਿਓ ਅਬੈਲ ਈਰੋ ਲੋ ਲੈ ਸੰਸਧਾਰੀ ਕੋ ਲੋ ਸੋ ਇਨਾਂ ਗੱਲਾਂ ਦਾ ਖਿਆਲ ਰੱਖ ਕੇ ਆਪਾਂ ਜੜੀਆਂ ਨੇ ਵੱਧ ਪੈਦਾਵਾਰ ਲੈ ਸਕਦੇ ਆ ਤੇ ਖੇਤੀ ਲਗਨ ਦੀ ਖਰਚ ਘਟਾ ਸਕਦੇ ਆ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਆ